ਚੜ ਕੇ ਪ੍ਰੈਮਿਸਿਸ ਤੁਸੀਂ ਜ਼ਬਰਦਸਤੀ ਦਾਖਲ ਹੋ ਰਹੇ ਹੋ।
ਸਰ, ਅਸੀਂ ਕਰੀਏ ਕੀ?
ਜੋ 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 ਕਾਨੂੰਨੀ ਪ੍ਰੋਸੀਜਰ ਹੈ, ਉਹ ਆਫ ਆਪਾਂ ਕਰਨਾ ਨਹੀਂ ਹੋ ਜਾ ਰਹੇ ਹੋ।
ਅਸੀਂ ਕੀ ਕਰੀਏ?
ਤੁਸੀਂ ਦੀਵਾਰ ਕਿਉਂ ਚੜ ਕੇ ਆ ਰਹੇ ਹੋ?
ਸਰ, ਅਸੀਂ ਕਰੀਏ ਕੀ?
ਤੁਸੀਂ ਪਹਿਲਾਂ ਨਾ ਬਾਹਰ ਚਲੋ। ਤੁਸੀਂ ਪਹਿਲਾਂ ਬਾਹਰ ਚਲੋ। ਤੁਸੀਂ ਪਹਿਲਾਂ ਬਾਹਰ ਚਲੋ। ਤੁਸੀਂ ਪਹਿਲਾਂ ਬਾਹਰ ਚਲੋ।
ਪਹਿਲਾਂ ਸਾਡੇ ਬੰਦੇ ਸਰ ਕੈਂਡੀਡੇਟ ਦੀ ਸੁਣਵਾਈ ਦੱਸੋ।
ਤੁਸੀਂ ਪਹਿਲਾਂ ਬਾਹਰ ਚੱਲੋ ਜੀ, ਪਹਿਲਾਂ ਬਾਹਰ ਚੱਲੋ।
ਬਾਹਰ ਚਲੇ ਜਾਂਦੇ ਆ, ਪਰ ਪਹਿਲਾਂ ਸਾਡੇ ਬੰਦੇ ਦੀ ਸੁਣਵਾਈ ਤਾਂ ਦੱਸੋ।
ਤੁਸੀਂ ਬਾਹਰ ਚੱਲੋ। ਉਹ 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 ਜੋ ਜੋ ਲਾਫੁਲੀ ਪ੍ਰੋਸੀਜਰ, ਤੁਸੀਂ ਪਹਿਲਾਂ ਬਾਹਰ ਚਲੋ। ਬਾਹਰ ਚਲੋ ਬਾਈ ਜੀ, ਬਾਹਰ ਚਲੋ।
ਅੰਦਰ ਹੀ ਕਮਾਲ ਦੀ ਗੱਲ ਆ ਯਾਰ, ਯਾਰ ਕੋਈ ਸਾਈਨ ਨਹੀਂ ਕਰਨੇ, ਬਿਲਕੁਲ ਸਾਈਨ ਨਹੀਂ ਕਰਦੇ, ਕੋਈ ਸਾਈਨ ਨਹੀਂ ਕਰਨੇ ਅਸੀਂ।
ਤੁਸੀਂ ਪਹਿਲਾਂ ਬਾਹਰ ਚਲੋ। ਤੁਸੀਂ ਪਹਿਲਾਂ ਬਾਹਰ ਚੱਲੋ ਜੀ। ਤੁਸੀਂ ਬਾਹਰ ਚੱਲੋ। ਨਾ ਕਰੋ ਜੀ। ਤੁਸੀਂ ਤੁਸੀਂ ਤੁਸੀਂ
ਪਿਆਰੇ ਦਰਸ਼ਕੋ, ਜਿਵੇਂ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਜਿਹਦੀਆਂ ਚੋਣਾਂ ਹੋਈਆਂ ਨੇ, ਉਹਦੇ ਨਤੀਜੇ ਨਤੀਜੇ ਜਿਹੜੇ ਆਉਣੇ ਸ਼ੁਰੂ ਹੋਏ ਨੇ, ਉਹਨਾਂ ਦੀ ਗਿਣਤੀ ਚੱਲ ਰਹੀ ਹੈ। ਇਸੇ ਤਰ੍ਹਾਂ ਹੀ ਸਰਕਾਰੀ ਕਾਲਜ ਅਮਰਗੜ੍ਹ ਦੇ ਵਿੱਚ ਬਲਾਕ ਸੰਮਤੀ ਮਲੇਰਕੋਟਲਾ ਅਤੇ ਜ਼ਿਲ੍ਹਾ ਪ੍ਰੀਸ਼ਦ ਮਲੇਰਕੋਟ ਬਲਾਕ ਸੰਮਤੀ ਅਮਰਗੜ੍ਹ ਅਤੇ ਜ਼ਿਲ੍ਹਾ ਪ੍ਰੀਸ਼ਦ ਮਲੇਰਕੋਟਲਾ ਦੀਆਂ ਤਿੰਨ ਕੁ ਸੀਟਾਂ ਦਾ ਜਿਹੜਾ ਗਿਣਤੀ ਹੋ ਰਹੀ ਹੈ। ਇਸੇ ਦੌਰਾਨ ਬਲਾਕ ਸੰਮਤੀ ਜ਼ੋਨ ਚੌਂਦਾ ਦਾ ਜਿਹੜਾ ਉਮੀਦਵਾਰ ਸੀਗਾ, ਉਹਨੇ ਇਲਜ਼ਾਮ ਲਾਏ ਨੇ ਕਿ ਜਦੋਂ ਨਤੀਜੇ ਜਿਹੜੇ ਗਿਣਤੀ ਕੀਤੀ ਜਾ ਰਹੀ ਸੀ ਤਾਂ ਦੋ ਉਮੀਦਵਾਰ, ਕਾਂਗਰਸ ਦਾ ਉਮੀਦਵਾਰ ਬਲਾਕ ਸੰਮਤੀ ਜ਼ੋਨ ਚੌਂਦੇ ਤੋਂ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ, ਦੋਨੇ ਜਿਹੜੇ ਨੇ ਬਰਾਬਰ ਬਰਾਬਰ ਆ ਰਹੇ ਸੀ, ਕਿਉਂਕਿ ਕਾਂਗਰਸ ਦੀਆਂ ਜਿਹੜੀਆਂ ਦੋ ਵੋਟਾਂ ਉਹ ਡਬਲ ਨਿਸ਼ਾਨ ਲੱਗਿਆ ਸੀ। ਇਹਨਾਂ ਨੇ ਕਿਹਾ, ਉਮੀਦਵਾਰ ਨੇ ਕਿਹਾ ਕਿ ਜਿਹੜੇ ਇਹਨਾਂ ਵੋਟਾਂ ਨੂੰ ਰੱਦ ਕਰਕੇ ਟਾਸ ਪਾ ਕੇ ਜਿਹੜਾ ਵੀ ਜੇਤੂ ਕਰਾਰ ਹੁੰਦਾ ਉਹਨੂੰ ਦਿੱਤਾ ਜਾਵੇ, ਪਰ ਇਹ ਕਹਿੰਦਾ ਵੀ ਪ੍ਰਸ਼ਾਸਨ ਨੇ ਮੇਰੀ ਨਹੀਂ ਸੁਣੀ। ਇਸ ਤੋਂ ਮਤਲਬ ਖਫਾ ਹੋ ਕੇ ਇਹਨੇ ਜਿਹੜੇ ਸੀਰਾ ਬਨਭੌਰਾ ਹਲਕਾ ਅਮਰਗੜ੍ਹ ਦੇ ਇੰਚਾਰਜ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੂੰ ਬੁਲਾਇਆ, ਜਿਨ੍ਹਾਂ ਨੇ ਇੱਥੇ ਆ ਕੇ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਗਿਣਤੀ ਕੇਂਦਰ ਦੇ ਵਿੱਚ, ਪਰ ਪੁਲਿਸ ਮੁਲਾਜ਼ਮਾਂ ਵੱਲੋਂ ਉਹਨਾਂ ਨੂੰ ਅੰਦਰ ਜਬਰੀ ਦਾਖਲ ਨਹੀਂ ਹੋਣ ਦਿੱਤਾ ਗਿਆ। ਪਰੰਤੂ ਉਹ ਸਾਈਡ ਤੋਂ ਦੀ ਜਾ ਕੇ ਕੰਧ ਟੱਪ ਕੇ ਜਿਹੜਾ ਗਿਣਤੀ ਕੇਂਦਰ ਦੇ ਬਿਲਕੁਲ ਨਜ਼ਦੀਕ ਪਹੁੰਚ ਗਏ, ਜਿੱਥੇ ਪੁਲਿਸ ਕਰਮਚਾਰੀਆਂ ਨੇ ਉਹਨਾਂ ਨੂੰ ਰੋਕਿਆ। ਡੀਐਸਪੀ ਅਮਰਗੜ੍ਹ ਨੇ ਉਹਨਾਂ ਨੂੰ ਗਿਣਤੀ ਕੇਂਦਰ ਦੇ ਅੰਦਰ ਤਾਂ ਨਹੀਂ ਜਾਣ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਵਿਰੁੱਧ ਕਾਫੀ ਭੜਾਸ ਕੱਢੀ ਹੈ ਅਤੇ ਜਿਹੜੇ ਗਿਣਤੀ ਕਰਨ ਵਾਲਾ ਅਮਲਾ ਫੈਲਾ ਉਹਦੇ ਉੱਪਰ ਗੰਭੀਰ ਇਲਜ਼ਾਮ ਲਾ ਰਹੇ ਨੇ। ਤੁਹਾਡੀ ਗੱਲਬਾਤ ਕਰਾ ਰਹੇ ਨੇ ਸੀਨੀਅਰ ਅਕਾਲੀ ਦਲ ਦੇ ਜਿਹੜੇ ਸੀਨੀਅਰ ਆਗੂ ਨੇ ਸੀਰਾ ਬਨਭੌਰਾ ਜੀ। ਦੇਖਦੇ ਰਹੋ ਜੁਝਾਰ ਟਾਈਮ। ਮਲੇਰਕੋਟਲਾ ਤੋਂ ਕੁਲਵੰਤ ਸਿੰਘ ਮੋਹਾਲੀ ਦੀ ਵਿਸ਼ੇਸ਼ ਰਿਪੋਰਟ।
ਪਰ ਦੀਵਾਰ ਦੀਵਾਰ ਚੜ ਕੇ ਆਣਾ, ਦੀਵਾਰ ਚੜ ਕੇ ਆਣਾ, ਤੁਸੀਂ ਕੈਂਡੀਡੇਟ ਹੋ।
ਸਰ, ਗੱਲ ਸੁਣੋ, ਇਹਨਾਂ ਦੀ ਇਹਨਾਂ ਸਰ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਅਸੀਂ ਕਿੱਥੇ ਜਾਈਏ? ਇਹਨਾਂ ਨੇ ਸਾਨੂੰ ਹੀ ਕਹਿਣਾ। ਸਰ, ਮੈਂ ਬਤੌਰ ਇੰਚਾਰਜ ਮੈਂ ਬਤੌਰ ਇੰਚਾਰਜ ਹਲਕੇ ਦਾ
ਜੋ ਲਾਫੁਲੀ ਪ੍ਰੋਸੀਜਰ ਹੈ ਉਹ ਅਡਾਪਟ ਕਰੋ ਸਰ।
ਮੈਂ ਬਤੌਰ ਹਲਕਾ ਇੰਚਾਰਜ
ਤੁਸੀਂ ਦੀਵਾਰ ਚੜ ਕੇ ਕਿਸੇ ਦੇ ਪ੍ਰੈਮਿਸਿਸ 'ਚ ਨਹੀਂ ਆ ਸਕਦੇ। ਇਹਨੂੰ ਟ੍ਰੈਸਪਾਸ ਕਹਿੰਦੇ ਆ, ਇਹਨੂੰ ਟ੍ਰੈਸਪਾਸ ਕਹਿੰਦੇ ਆ।
ਸਰ ਜੀ, ਜਦੋਂ ਬੰਦਿਆਂ ਦੀ ਸੁਣਵਾਈ ਨਹੀਂ ਹੋਊ ਸਰ, ਬੰਦੇ ਸਾਨੂੰ ਕਹਿਣਗੇ, ਸਾਨੂੰ ਬੰਦੇ ਅੰਦਰ ਅੰਦਰ ਤੁਸੀਂ ਕਹਿੰਦਾ ਦੋ ਵੋਟਾਂ ਤੇ ਧੱਕੇ ਨਾਲ ਸਾਡੇ ਕੈਂਡੀਡੇਟ ਨੂੰ ਹਰਾਇਆ ਜਾ ਰਿਹਾ, ਸਾਨੂੰ ਅੰਦਰ ਨਹੀਂ ਵੜਨ ਦੇ ਰਹੇ, ਤੇ ਜੇ ਅਸੀਂ ਕੰਧਾਂ ਟੱਪਦੇ ਸਾਨੂੰ ਗੋਲੀ ਮਾਰਨ ਲੱਗੇ।
ਤੁਸੀਂ ਦੀਵਾਰ ਚੜ ਕੇ ਆਇਓ।
ਕਮਾਲ ਦੀ ਗੱਲ ਹੈ, ਅਸੀਂ ਜਾਈਏ ਕਿੱਥੇ?
ਤੁਸੀਂ ਦੀਵਾਰ ਚੜ ਕੇ ਆਏ ਹੋ ਅੰਦਰ?
ਨਹੀਂ, ਅਸੀਂ ਜਾਈਏ ਕਿੱਥੇ ਉੱਥੇ ਅੰਦਰ?
ਤੁਸੀਂ ਦੀਵਾਰ ਚੜ ਕੇ ਆਏ ਹੋ? ਇੱਕ ਮਿੰਟ, ਤੁਸੀਂ ਦੀਵਾਰ ਚੜ ਕੇ ਆਏ ਹੋ?
ਸਰ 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 ਸਾਨੂੰ ਸਰ ਸਾਨੂੰ ਅੰਦਰ ਸਰ ਸਾਨੂੰ ਅੰਦਰ ਨਹੀਂ ਵੜਨ ਦੇ ਰਹੇ ਜੀ।
ਹਾਂ ਕਿ ਨਾ? ਤੁਸੀਂ ਦੀਵਾਰ ਚੜ ਕੇ ਜ਼ਬਰਦਸਤੀ ਆਏ ਹੋ ਅੰਦਰ? ਤੁਸੀਂ ਦੀਵਾਰ ਚੜ ਕੇ ਆਏ ਹੋ?
ਸਰ, ਅਸੀਂ ਕਰੀਏ ਕੀ?
ਇੰਨਾ ਦੱਸੋ, ਤੁਸੀਂ ਦੀਵਾਰ ਚੜ ਕੇ ਆਏ ਹੋ ਨਾ?
ਸਰ, ਅਸੀਂ ਕਰੀਏ ਕੀ?
ਦੀਵਾਰ ਚੜ ਕੇ ਪ੍ਰੈਮਿਸਿਸ ਤੁਸੀਂ ਜ਼ਬਰਦਸਤੀ ਦਾਖਲ ਹੋ ਰਹੇ ਹੋ।
ਸਰ, ਅਸੀਂ ਕਰੀਏ ਕੀ?
ਜੋ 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 ਕਾਨੂੰਨੀ ਪ੍ਰੋਸੀਜਰ ਹੈ ਉਹ ਅਡਾਪਟ ਆਪਾਂ ਕਰਨਾ ਨਹੀਂ ਹੋ ਜਾ ਰਹੇ ਹੋ।
ਸਰ, ਗੱਲ ਅਸੀਂ ਕੀ ਕਰੀਏ?
ਤੁਸੀਂ ਦੀਵਾਰ ਕਿਉਂ ਚੜ ਕੇ ਆ ਰਹੇ ਹੋ?
ਸਰ, ਅਸੀਂ ਕਰੀਏ ਕੀ?
ਤੁਸੀਂ ਪਹਿਲਾਂ ਨਾ ਬਾਹਰ ਚਲੋ। ਤੁਸੀਂ ਪਹਿਲਾਂ ਬਾਹਰ ਚਲੋ। ਤੁਸੀਂ ਪਹਿਲਾਂ ਬਾਹਰ ਚਲੋ।
ਕੋਈ ਗੱਲ ਮੇਰੀ ਗੱਲ ਪਹਿਲਾਂ ਸਾਡੇ ਬੰਦੇ ਸਰ ਕੈਂਡੀਡੇਟ ਦੀ ਸੁਣਵਾਈ ਦੱਸੋ।
ਤੁਸੀਂ ਪਹਿਲਾਂ ਬਾਹਰ ਚਲੋ। ਤੁਸੀਂ ਪਹਿਲਾਂ ਬਾਹਰ ਚੱਲੋ ਜੀ, ਪਹਿਲਾਂ ਬਾਹਰ ਚੱਲੋ।
ਬਾਹਰ ਚਲੇ ਜਾਂਦੇ ਆ, ਪਰ ਪਹਿਲਾਂ ਸਾਡੇ ਬੰਦੇ ਦੀ ਸੁਣਵਾਈ ਆਈ ਤਾਂ ਦੱਸੋ।
ਤੁਸੀਂ ਬਾਹਰ ਚੱਲੋ। ਉਹ ਉਹ- ਜੋ ਜੋ ਲੌਫੁਲੀ ਪ੍ਰੋਸੀਜਰ, ਤੁਸੀਂ ਪਹਿਲਾਂ ਬਾਹਰ ਚਲੋ, ਬਾਹਰ ਚਲੋ।
ਬਾਹਰ ਚਲੋ ਬਾਈ ਜੀ, ਕਮਾਲ ਦੀ ਗੱਲ ਆ ਯਾਰ, ਸਾਨੂੰ ਇਨਸਾਫ ਤਾਂ ਦਵਾਓ ਜੀ।
ਤੁਸੀਂ ਪਹਿਲਾਂ ਬਾਹਰ ਚਲੋ, ਤੁਸੀਂ ਪਹਿਲਾਂ ਬਾਹਰ ਚੱਲੋ ਜੀ, ਤੁਸੀਂ ਬਾਹਰ ਚੱਲੋ।
ਕੋਈ ਸਾਈਨ ਨਹੀਂ ਕਰਨਾ, ਕੋਈ ਸਾਈਨ ਨਹੀਂ ਕਰਦੇ, ਬਿਲਕੁਲ ਸਾਈਨ ਨਹੀਂ ਕਰਦੇ, ਕੋਈ ਸਾਈਨ ਨਹੀਂ ਕਰਨੇ ਅਸੀਂ।
ਨਾ ਕਰੋ ਜੀ, ਤੁਸੀਂ ਤੁਸੀਂ ਬਾਹਰ ਚੱਲੋ ਜੀ।
ਤੁਸੀਂ ਧੱਕਾ ਇਹ ਐਸਪੀ ਸਾਹਿਬ ਮਹੀਨੇ ਮਹੀਨੇ ਪੰਜ ਨੇ ਸਰ, ਗੱਲ ਸੁਣ ਲਓ, ਸਰਕਾਰਾਂ ਆਉਂਦੀਆਂ ਜਾਂਦੀਆਂ ਸਰ, ਮਹੀਨੇ ਪੰਜ ਨੇ।
ਤੁਸੀਂ ਤੁਸੀਂ ਦੀਵਾਰ ਚੜ੍ਹ ਕੇ ਆਏ ਹੋ, ਤੁਸੀਂ ਜ਼ਬਰਦਸਤੀ ਪ੍ਰੀਮਿਸਸ ਐਂਟਰ ਹੋਏ ਹੋ। ਤੁਸੀਂ ਤੁਸੀਂ ਦੀਵਾਰ ਚੜ੍ਹ ਕੇ ਆਏ ਹੋ,
ਉਹ ਯਾਰ ਇਹ ਕੀ ਇਹ ਕੀ ਗੱਲ ਹੈ?
ਚਾਹੇ
ਮਹੀਨੇ ਪੰਜ ਨੇ।
ਤੁਸੀਂ ਦੀਵਾਰ ਚੜ੍ਹ ਕੇ ਆਏ ਹੋ, ਤੁਸੀਂ
ਗੋਲੀ ਮਾਰ ਦਿਓ,
ਨਹੀਂ, ਇਹ ਕੀ ਗੱਲ ਹੈ? ਮਹੀਨੇ
ਤੁਸੀਂ ਥ੍ਰੈਟ ਕਰ ਰਹੇ ਹੋ,
ਅੰਦਰ ਦੇ ਦਿਓ, ਅੰਦਰ ਦੇ ਦਿਓ, ਫਿਰ ਅੰਦਰ ਦੇ
ਪੰਜ ਨੇ। ਤੁਸੀਂ ਸਾਨੂੰ ਇਹ ਧਮਕੀ ਦੇ ਰਹੇ ਹੋ? ਤੁਸੀਂ
ਤੁਸੀਂ ਥ੍ਰੈਟ ਕਰ ਰਹੇ ਹੋ,
ਦਿਓ, ਫਿਰ ਹੋਰ ਕੀ ਕਰੀਏ ਸਰ?
ਸ਼ਰੇਆਮ ਧਮਕੀ ਦੇ ਰਹੇ ਹੋ। ਇੱਕ ਤੋਂ
ਤੁਸੀਂ ਥ੍ਰੈਟ ਕਰ ਰਹੇ ਹੋ,
ਬਾਹਰ ਤੋਂ ਜੀ
ਬਿਨਾਂ ਵਜ੍ਹਾ ਬਿਨਾਂ ਵਜ੍ਹਾ ਦੀਵਾਰ ਟੱਪ ਕੇ ਅੰਦਰ ਵੜਿਆ ਆਪਾਂ, ਤੂੰ ਸਾਨੂੰ
ਤੁਸੀਂ ਦੀਵਾਰ ਚੜ੍ਹ ਕੇ ਆਏ ਹੋ ਅੰਦਰ,
ਸਰ, ਕੈਂਡੀਡੇਟ ਨਾਲ ਧੱਕਾ ਹੋ ਰਿਹਾ
ਧਮਕੀ ਦੇ ਰਹੇ
ਤੁਸੀਂ ਦੀਵਾਰ ਚੜ੍ਹ ਕੇ ਨਹੀਂ ਆਏ ਅੰਦਰ, ਤੁਸੀਂ ਬਾਹਰ ਚਲੋ, ਤੁਸੀਂ ਬਾਹਰ ਚਲੋ ਜੀ, ਬਾਹਰ।
ਸਰ, ਕੈਂਡੀਡੇਟ ਨਾਲ ਧੱਕਾ ਹੋ ਰਿਹਾ, ਧੱਕਾ ਕਰ ਰਹੇ ਹਨ,
ਕਾਹਨੂੰ ਮਾਰੀਆਂ? ਧੱਕਾ
ਤੁਸੀਂ ਧੱਕਾ ਕਰ ਰਹੇ ਹੋ,
ਧੱਕਾ ਕਰ ਰਹੇ ਹੋ।
ਕਿੱਥੇ ਹੋਇਆ? ਧੱਕਾ ਮਤਲਬ ਹੀ ਨਹੀਂ ਧੱਕਾ ਹੋਇਆ ਕੋਈ ਕਰੀ ਜਾਂਦਾ।
ਦੋ ਕਮਾਲ ਦੀ ਗੱਲ ਆ ਜੀ ਸਰ।
ਚਲੋ ਉਧਰ ਕੰਮ ਕਰੋ। ਕੌਣ ਕਹਿੰਦਾ ਧੱਕਾ ਹੋਇਆ? ਦੱਸੋ ਕੌਣ, ਕੀ ਧੱਕਾ ਹੋਇਆ?
ਆਹ ਕਿੱਥੇ ਦੱਸੀ
ਆ ਵੀਰ ਜੀ ਰੌਲਾ ਪਾਈ ਜਾਂਦੇ ਹੋ।
ਆਹ ਕੀ ਰੌਲਾ?
ਇਹਨੇ ਸ਼ਿਕਾਇਤ ਦਿੱਤੀ, ਇਹਨੇ ਸ਼ਿਕਾਇਤ ਦਿੱਤੀ ਜਿਹੜੀ ਵੋਟਾਂ ਗਲਤ।
ਸਰ, ਕੋਈ ਸੁਣਵਾਈ ਨਹੀਂ ਹੋ ਰਹੀ
ਤੁਸੀਂ ਤੁਸੀਂ ਜਿਹੜਾ ਕੈਂਡੀਡੇਟ ਆਪੇ ਦੇਖ ਲੇਗਾ, ਤੁਸੀਂ ਬਾਹਰ ਚਲੋ, ਤੁਸੀਂ ਬਾਹਰ ਚਲੋ, ਤੁਸੀਂ ਬਾਹਰ ਚਲੋ ਪਲੀਜ਼।
ਸਰ।
ਫਿਰ ਕਹਿੰਦੇ ਬਾਹਰ ਚਲੋ ਪਲੀਜ਼, ਬਾਹਰ ਚਲੋ ਪਲੀਜ਼, ਬਾਹਰ ਚਲੋ, ਤੁਸੀਂ ਬਾਹਰ ਚਲੋ ਪਲੀਜ਼, ਤੁਸੀਂ ਬਾਹਰ ਚਲੋ ਪਲੀਜ਼, ਬਾਹਰ ਚਲੋ।
ਧੱਕਾ ਕਰ ਕੋਈ ਗੱਲ ਨਹੀਂ ਵੱਲੋਂ।
ਇਹ ਆ ਜਾਓ ਯਾਰ।
ਸਾਡੇ ਅਸੀਂ ਸਾਰੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਸਾਰੇ ਜ਼ੋਨਾਂ ਤੋਂ ਸ਼੍ਰੋਮਣੀ ਅਕਾਲੀ ਹਲਕਾ ਅਮਰਗੜ੍ਹ ਤੋਂ ਚੋਣ ਲੜ ਰਹੇ ਆ। ਇਹ ਸਾਡੇ ਹਰਜਿੰਦਰ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ ਬਲਾਕ ਸੰਮਤੀ ਤੇ ਚੌਂਦਾ ਜ਼ੋਨ ਤੋਂ। ਇਹ ਸਰਦਾਰ ਸਰਦਾਰ ਇੰਦਰਜੀਤ ਸਿੰਘ ਜੀ ਸਾਡੇ ਸਾਬਕਾ ਪੰਚ ਉੱਥੇ ਕਾਊਂਟਿੰਗ ਏਜੰਟ ਨੇ। ਜਦੋਂ ਸਾਡੀ VOTING ਦੀ ਗਿਣਤੀ ਹੁੰਦੀ ਹੈ ਚੌਂਦਾ ਜ਼ੋਨ ਦੀ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ, ਤਾਂ ਚੌਂਦਾ ਜ਼ੋਨ ਤੋਂ ਦੋ ਵੋਟਾਂ ਦਾ ਸਿਰਫ ਫਰਕ ਰਹਿ ਜਾਂਦਾ ਤੇ ਜਦੋਂ ਬਰਾਬਰ ਆ ਜਾਂਦੇ ਨੇ ਤੇ ਦੋ ਵੋਟਾਂ ਇਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਕਾਂਗਰਸ ਦੀਆਂ ਦੋ ਵੋਟਾਂ ਵੱਧ ਨੇ, ਤੇ ਸਾਡੇ ਕਾਊਂਟਿੰਗ ਏਜੰਟ ਨੇ ਦੋ ਵੋਟਾਂ ਉਹਨਾਂ ਨੂੰ ਕਿਹਾ ਕਿ ਜਿਹਦੇ ਡਬਲ ਮੋਹਰਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਕੱਢ ਕੇ ਬਾਹਰ ਦਿਖਾਤੀਆਂ ਕਿ ਆਹ ਦੋ ਵੋਟਾਂ ਕਾਂਗਰਸ ਦੀਆਂ ਕੈਂਸਲ ਹੋ ਰਹੀਆਂ ਨੇ, ਕਿ ਸਾਡੀ ਸੀਟ ਬਰਾਬਰ ਆ ਰਹੀ ਹੈ ਜੀ, ਤੁਸੀਂ ਬੇਸ਼ੱਕ ਟੌਸ ਕਰ ਲਓ, ਤੁਸੀਂ ਜਿਹੜਾ ਤੁਹਾਡਾ ਕੋਈ ਤੁਹਾਡਾ ਕੋਈ ਆਪਦਾ ਥਾਟ ਹੈ, ਤੁਸੀਂ ਉਹ ਸਾਨੂੰ ਦੱਸੋ, ਉਹਦੇ ਮੁਤਾਬਕ ਨਤੀਜਾ ਦੇ ਦਿਓ, ਕੋਈ ਗੱਲ ਨਹੀਂ। ਪਰ ਉਹਨਾਂ ਨੇ ਕੋਈ ਗੱਲ ਨਹੀਂ ਮੰਨੀ। ਇਹਨਾਂ ਨੇ ਸਾਨੂੰ ਕਾਲ ਕਰਨੀ ਸੀ, ਦੇਖੋ ਐਜ਼ ਏ ਲੀਡਰ ਅਗਲਾ ਬੁਲਾਉਂਦਾ ਹੀ ਆ। ਇਹਨਾਂ ਨੇ ਸਾਨੂੰ ਕਿਹਾ ਕਿ ਸਾਡੇ ਨਾਲ ਧੱਕਾ ਹੋ ਰਿਹਾ। ਅਸੀਂ ਗੇਟ ਤੇ ਆਏ, ਸਾਨੂੰ ਗੇਟ ਤੇ ਅੰਦਰ ਨਾ ਵੜਨ ਦਿੱਤਾ ਕਿਸੇ ਨੂੰ। ਅਸੀਂ ਰਿਕੁਐਸਟ ਕੀਤੀ, ਮੈਂ ਆਪ ਇੱਥੇ ਆ ਕੇ ਗੇਟ ਤੇ, ਕਿ ਸਾਨੂੰ ਅੰਦਰ ਜਾਣ ਦਿਓ, ਸਾਡੇ ਕੈਂਡੀਡੇਟਾਂ ਨਾਲ ਧੱਕਾ ਹੋ ਰਿਹਾ। ਜਦੋਂ ਅੰਦਰ ਨਾ ਜਾਣ ਦਿੱਤਾ ਤੇ ਇਹਨਾਂ ਨੇ ਕਿਹਾ ਕਿ ਬਾਈ ਜੀ ਪਰਲੇ ਬੰਨੇ ਦੀ ਲੋਕ ਖੜੇ ਆ, ਤੁਸੀਂ ਉੱਥੇ ਚਲੇ ਜਾਓ। ਮੈਂ ਪਰਲੇ ਬੰਨੇ ਦੀ ਜਦੋਂ ਗਿਆ, ਸਾਨੂੰ ਉੱਥੇ ਅੰਦਰ ਨਾ ਵੜਨ ਦਿੱਤਾ। ਸਾਨੂੰ ਧੱਕੇ ਨਾਲ ਕੰਧ ਵੜ ਕੇ ਜਦੋਂ ਅਸੀਂ ਅੰਦਰ ਜਾ ਕੇ ਆਪਦੇ ਉਮੀਦਵਾਰਾਂ ਨਾਲ ਗੱਲ ਕਰਨੀ ਚਾਹੀ ਤਾਂ ਜਿਹੜੇ ਆਰਓ ਸਾਹਿਬ ਨੇ ਕਿ ਦੱਸੋ ਜੀ, ਜਿਹੜੀਆਂ ਦੋ ਵੋਟਾਂ ਤੁਸੀਂ ਧੱਕੇ ਨਾਲ ਕੈਂਸਲ ਕਰ ਰਹੇ ਹੋ, ਧੱਕੇ ਨਾਲ ਕਾਂਗਰਸ ਦੇ ਹੱਕ 'ਚ ਪਵਾ ਰਹੇ ਹੋ, ਜਾਂ ਤਾਂ ਇਹਨਾਂ ਨੂੰ ਕੈਂਸਲ ਕਰ ਲਓ ਜਾਂ ਟੌਸ ਕਰ ਲਓ। ਤਾਂ ਡੀਐਸਪੀ, ਸੰਜੀਵ ਕਪੂਰ, ਉਹਨਾਂ ਨੇ ਤੇ ਅਮਰਗੜ੍ਹ ਦੇ ਐਸਐਚਓ ਸਮੇਤ ਅਮਲਾ ਫੈਲਾ ਸਾਡੇ ਨਾਲ ਬਦਸਲੂਕੀ ਕੀਤੀ ਆ। ਧੱਕੇ ਮਾਰ ਕੇ, ਗਾਲਾਂ ਕੱਢ ਕੇ ਸਾਨੂੰ ਉਹਨਾਂ ਨੇ ਕਾਲਜ ਤੋਂ ਬਾਹਰ ਭੇਜਿਆ। ਔਰ ਅਸੀਂ ਹਾਈ ਕੋਰਟ ਇਹਨਾਂ ਨੂੰ ਖਿੱਚਾਂਗੇ ਔਰ ਇਹਨਾਂ ਨੂੰ ਦੱਸਾਂਗੇ ਕਿ ਅਕਾਲੀ ਦਲ ਆ ਰਿਹਾ ਹੈ। ਮੈਂ ਪੁ- ਪ੍ਰ- ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦਾ ਕਿ ਅਕਾਲੀ ਦਲ ਆ ਰਿਹਾ ਹੈ, ਤਾਂ ਹੀ ਦੋ ਦੋ ਵੋਟਾਂ ਦੇ ਸਾਡੇ ਫਰਕ ਨਾਲ ਸਾਡੀਆਂ ਚੋਣਾਂ ਤੁਸੀਂ ਰੱਦ ਕਰ ਰਹੇ ਹੋ। ਪ੍ਰਧਾਨ ਜੀ ਨੂੰ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਗੱਲ ਤੋਂ ਜਾਣੂ ਕਰਵਾਤਾ ਕਿ ਸਾਡੇ ਨਾਲ ਅਮਲਾ ਫੈਲਾ ਧੱਕਾ ਕਰ ਰਿਹਾ। ਤੁਸੀਂ ਆ ਤੁਹਾਡੇ ਸਾਹਮਣੇ ਸਰਦਾਰ ਹਰਜਿੰਦਰ ਸਿੰਘ ਖਾਲਸਾ ਕੈਂਡੀਡੇਟ ਖੜੇ ਨੇ, ਇਹਨਾਂ ਤੋਂ ਪੁੱਛੋ। ਇਹ ਗਿਣਤੀ ਕਰਾ ਰਹੇ ਸੀ ਅੰਦਰ ਸਰਦਾਰ ਇੰਦਰਜੀਤ ਸਿੰਘ, ਇਹ ਤੁਹਾਨੂੰ ਦੱਸਣਗੇ ਕਿਸ ਤਰ੍ਹਾਂ ਧੱਕਾ ਹੋਇਆ। ਤੁਸੀਂ ਦੱਸੋ ਆਪਦੀ ਜ਼ੁਬਾਨੀ।
ਜਦ ਉਹਨਾਂ ਨੂੰ ਕਿਹਾ ਵੀ ਸਾਨੂੰ ਦੁਬਾਰਾ ਚੈੱਕ ਕਰਾਓ, ਕਾਂਗਰਸ ਵਾਲੀਆਂ ਵੋਟਾਂ ਅਸੀਂ ਦੁਬਾਰਾ ਜਦ ਚੈੱਕ ਕਰਾਈਆਂ, ਉਹਨਾਂ 'ਚ ਦੋ ਵੋਟਾਂ ਤੇ ਦੋ ਦੋ ਜਗ੍ਹਾ ਅੰਗੂਠੇ ਲੱਗੇ ਹੋਏ ਸੀ।
ਠੀਕ ਹੈ। ਅੰਗੂਠੇ ਲੱਗੇ।
ਉਹਨਾਂ ਨੇ ਕੱਢ ਕੇ ਵੀ ਰੱਖ ਲਏ, ਕਹਿੰਦੇ ਅਸੀਂ ਚੈੱਕ ਕਰਾਉਣੇ ਆ, ਅਸੀਂ ਪਤਾ ਕਰਦੇ ਆ। ਉਦੋਂ ਬਾਅਦ ਉਹ ਸਾਨੂੰ ਕਹਿਣ ਲੱਗੇ ਤੁਸੀਂ ਸਾਈਨ ਕਰੋ, ਬਸ ਉਹ ਉੱਥੇ ਹੀ ਪਈਆਂ। ਜੋ ਕੈਂਸਲ ਕਰਦੇ ਸੀ, ਸਾਡੀਆਂ ਬਰਾਬਰ ਆਉਂਦੀਆਂ, ਟੌਸ ਪੈਂਦਾ।
ਠੀਕ ਹੈ।
ਅਸੀਂ ਉਹ ਟੌਸ ਤੇ ਵੀ ਹੋ ਸਕਦਾ ਜਿੱਤੇ ਵੀ ਟੌਸ ਕਰਾ ਲਓ, ਹਾਂਜੀ ਹਾਂ, ਬਿਲਕੁਲ ਸਾਡੇ ਕੋਈ ਨਹੀਂ ਸੁਣਵਾਈ ਹੋਈ।
ਅਸੀਂ ਖੁਦ ਕਹਿ ਰਹੇ ਹਾਂ ਕਿ ਟੌਸ ਕਰਾ ਲਓ, ਪਰ ਉਹ ਕਹਿੰਦੇ ਕਿ ਕੋਈ ਟੌਸ ਨਹੀਂ, ਸਿਰਫ ਤੇ ਸਿਰਫ ਅਸੀਂ ਕਾਂਗਰਸ ਦੇ ਹੱਕ ਸਾਈਨ ਕਰੋ ਜੀ, ਧੱਕੇ ਨਾਲ ਸਾਈਨ ਕਰੋ।
ਸਾਈਨ ਕਰੋ, ਸਾਨੂੰ ਕਹਿੰਦੇ ਸਾਈਨ ਕਰੋ, ਸਾਈਨ ਕਰੋ ਜੀ।
ਦੱਸੋ ਅਸੀਂ ਕਿਵੇਂ ਆਪਦੀ ਮਿਹਨਤ ਮੁਸ਼ੱਕਤ ਦੀ ਬੰਦੇ ਨੇ ਇੱਥੇ ਤੱਕ ਆਪਦੀ ਵੀਹ ਦਿਨ ਹੋ ਗਏ ਸੁੱਤੇ ਨਹੀਂ, ਅਸੀਂ ਇੱਥੇ ਤੱਕ ਪਾਰਟੀ ਨੂੰ ਲੈ ਕੇ ਆਂਦਾ, ਆਪਦੇ ਕੈਂਡੀਡੇਟ ਨੂੰ ਲੈ ਕੇ ਆਂਦਾ, ਅਸੀਂ ਧੱਕੇ ਨਾਲ ਕਿਵੇਂ ਕਾਂਗਰਸ ਦੇ ਹੱਕ 'ਚ ਸਾਈਨ ਕਰਕੇ, ਸਿਰਫ ਤੇ ਸਿਰਫ ਇਹਨਾਂ ਦਾ ਨੈਕਸਸ ਹੈ, ਗੱਠਜੋੜ ਹੈ ਕਿ ਅਕਾਲੀ ਦਲ ਦਾ ਉਮੀਦਵਾਰ ਕੋਈ ਜਿੱਤਣ ਨਹੀਂ ਦੇਣਾ, ਜੇ ਝਾੜੂ ਦਾ ਜਿੱਤਦਾ ਤਾਂ ਠੀਕ ਹੈ, ਨਹੀਂ ਕਾਂਗਰਸ ਦਾ ਜਿਤਾ ਦਿਓ। ਇਹਨਾਂ ਦੇ ਅੰਦਰ ਖੌਫ ਹੈ, ਡਰ ਹੈ। ਤੁਹਾਡੇ ਸਾਹਮਣੇ ਧੱਕੇ ਮਾਰੇ ਨੇ ਪੁਲਿਸ ਨੇ। ਅਗਰ ਸਾਡੇ ਕੈਂਡੀਡੇਟ ਨੂੰ ਨਹੀਂ ਤਾਂ ਸਾਨੂੰ ਬਿਠਾ ਕੇ ਪੁੱਛ ਸਕਦੇ ਨੇ, ਟੌਸ ਕਰਵਾ ਸਕਦੇ ਨੇ, ਕੋਈ ਨਵਾਂ ਪ੍ਰੋਸੀਜਰ ਕੋਈ ਹੋਰ ਅਪਣਾ ਸਕਦੇ ਨੇ, ਕਿ ਜਾਂ ਸਿਰਫ ਉਹਨਾਂ ਨੇ ਧੱਕੇ ਨਾਲ ਇਹੀ ਕਹਿਣਾ ਕਿ ਸਾਈਨ ਕਰੋ ਬਾਹਰ ਨਿਕਲੋ, ਸਾਈਨ ਕਰੋ ਬਾਹਰ ਨਿਕਲੋ। ਸਾਈਨ ਕੀਤੇ ਬਾਹਰ ਨਿਕਲੇ। ਦੱਸੋ ਜੀ ਸਾਡੀ ਕੌਣ ਕੱਲ੍ਹ ਨੂੰ ਸਾਡੀ ਜਵਾਬ ਤਲਬੀ ਕਿੱਥੇ ਆ? ਅੱਜ ਅਸੀਂ ਹਾਈ ਕੋਰਟ ਜਾਣ ਜੋਗੇ ਆ, ਸੈਸ਼ਨ ਕੋਰਟ ਜਾਣ ਜੋਗੇ ਆ, ਚੋਣ ਕਮਿਸ਼ਨ ਕੋਲ ਜਾਣ ਜੋਗੇ ਆ, ਉੱਪਰ ਜਾਣ ਜੋਗੇ ਆ। ਇੱਥੇ ਸਿਰਫ ਤੇ ਸਿਰਫ ਜੰਗਲ ਰਾਜ ਬਣ ਚੁੱਕਿਆ ਪੰਜਾਬ।
ਤੇ ਤਕਲੀਫ ਇਹ ਹੈ ਸਰ ਕਿ ਝਾੜੂ ਇੱਥੋਂ ਤੀਜੇ ਨੰਬਰ ਤੇ ਆਇਆ, ਬਸ ਇਹ ਤਕਲੀਫ ਹੈ ਵੀ ਅਕਾਲੀ ਅਕਾਲੀ ਦਲ ਕਿਉਂ ਅਪ ਹੋ ਗਿਆ।
ਬਸ ਸਿਰਫ ਝਾੜੂ ਤੀਜੇ ਨੰਬਰ ਤੇ ਹੈ ਚੌਂਦਾ ਜ਼ੋਨ ਤੋਂ। ਅਕਾਲੀ ਦਲ ਕਿਉਂ ਅਪ ਹੋ ਗਿਆ? ਬਾਗੜੀਆਂ ਜ਼ੋਨ ਤੋਂ ਅਸੀਂ ਦੂਜੇ ਨੰਬਰ ਤੇ ਆ ਰਹੇ ਹਾਂ, ਕੰਗਰਾਲ ਜ਼ੋਨ ਤੋਂ, ਕੁੱਪ ਕਲਾਂ ਜ਼ੋਨ ਤੋਂ ਅਸੀਂ ਪਹਿਲੇ ਜ਼ੋਨ ਤੇ ਪਹਿਲੇ ਨੰਬਰ ਤੇ ਆ ਰਹੇ ਹਾਂ। ਧੱਕੇ ਨਾਲ ਸਾਨੂੰ ਹਰਾਇਆ ਜਾ ਰਿਹਾ, ਤੁਹਾਡੇ ਸਾਹਮਣੇ ਹੈ। ਤੁਸੀਂ ਮੂਕ, ਤੁਸੀਂ ਨਾਲ ਖੜੇ ਸੀ ਸਾਰਾ ਮੀਡੀਆ ਕਿ ਕਿਵੇਂ ਅਸੀਂ ਇਹ ਕਹਿ ਰਹੇ ਸੀ ਕਿ ਸਰ ਸਾਡੀਆਂ ਦੋ ਵੋਟਾਂ ਜਿਹੜੀਆਂ ਕੈਂਸਲ ਹੋਈਆਂ, ਡਬਲ ਮੋਹਰ ਡਬਲ ਮੋਹਰ ਹੈ, ਅੰਗੂਠੇ ਲਾਏ ਆ, ਉਹਨਾਂ ਨੂੰ ਕੈਂਸਲ ਕਰ ਦਿਓ, ਸਾਨੂੰ ਦਿਖਾ ਦਿਓ ਤੇ ਤੁਸੀਂ ਟਾਸ ਕਰ ਦਿਓ। ਪਰ ਪ੍ਰਸ਼ਾਸਨ ਕਹਿ ਰਿਹਾ ਬਜਿੱਦ ਹੈ ਕਿ ਸਾਈਨ ਕਰੋ, ਸਾਈਨ ਕਰੋ, ਸਾਈਨ ਕਰੋ। ਇਹਦਾ ਮਤਲਬ ਇਹ ਆ ਕਿ ਉਹਨਾਂ ਨੇ ਕਾਂਗਰਸ ਨੂੰ ਜਿਤਾਉਣਾ ਤੇ ਅਕਾਲੀ ਦਲ ਨੂੰ ਹਰਾਉਣਾ। ਅਸੀਂ ਇਹਦੀ
ਉਹ ਪ੍ਰਸ਼ਾਸਨ ਐਸਐਸਡੀਐਸਪੀ ਕਹਿ ਰਹੇ ਵੀ ਕੰਧ ਟੱਪ ਕੇ ਨਹੀਂ ਆਉਣਾ ਸੀ, ਸਿੱਧਾ ਆਉਣਾ ਸੀ ਤੁਸੀਂ ਅੰਦਰ, ਗੇਟ ਅੰਦਰ ਵੜਨਾ ਸੀ।
ਦੇਖੋ ਜੀ ਕੰਧ ਟੱਪ ਕੇ, ਮੈਂ ਕਹਿੰਦਾ ਕੰਧ ਟੱਪ, ਮੈਂ ਕਹਿੰਦਾ ਜੀ ਕੰਧ ਟੱਪ ਕੇ ਅਸੀਂ ਆਪਦੇ ਅਸੀਂ ਆਪਦੇ ਕੈਂਡੀਡੇਟਾਂ ਖਾਤਰ ਸਾਰਾ ਕੁਝ ਹੀ ਕਰਾਂਗੇ।
ਨਹੀਂ, ਸਾਨੂੰ ਪੁੱਛੇ ਨਹੀਂ ਜੀ, ਅਸੀਂ ਬੁਲਾਇਆ ਇਹਨਾਂ ਨੂੰ।
ਜੇ ਸਾਡੇ ਕੈਂਡੀਡੇਟਾਂ ਨੂੰ ਧੱਕੇ ਨਾਲ ਹਰਾਉਣਗੇ, ਇੱਕ ਕੰਧ ਨਹੀਂ ਸੌ ਕੰਧ ਟੱਪ ਕੇ ਜਾਊਂਗਾ, ਸੌ ਕੰਧ ਟੱਪ ਕੇ ਜਾਵਾਂਗੇ ਆਪਦੇ ਕੈਂਡੀਡੇਟਾਂ ਖਾਤਰ। ਕੌਣ ਖੜੂਗਾ ਕੱਲ੍ਹ ਨੂੰ ਅਕਾਲੀ ਦਲ ਨਾਲ? ਜੇ ਅਸੀਂ ਆਪਦੇ ਕੈਂਡੀਡੇਟਾਂ ਦੀ ਹਿਫਾਜ਼ਤ ਨਹੀਂ ਕਰਾਂਗੇ, ਉਹਦੀ ਉਹਨਾਂ ਦੀ ਆਵਾਜ਼ ਨਹੀਂ ਚੱਕਾਂਗੇ, ਉਹਨਾਂ ਨਾਲ ਖੜਾਂਗੇ ਨਹੀਂ, ਧੱਕੇ ਨਾਲ ਹਰਾਈ ਜਾਣਗੇ ਤੇ ਅਸੀਂ ਕੰਧਾਂ ਦੇ ਬਾਹਰ ਖੜ ਕੇ ਤਾੜੀਆਂ ਮਾਰੀਏ, ਕਦੇ ਵੀ ਨਹੀਂ ਹੋ ਸਕਦਾ। ਅਸੀਂ ਲੜਾਈ ਲੜਾਂਗੇ ਆਪਦੇ ਕੈਂਡੀਡੇਟਾਂ ਦੀ। ਔਰ ਮੈਂ ਦੱਸਣਾ ਚਾਹੁੰਦਾ ਸੰਜੀਵ ਕਪੂਰ ਜੀ ਨੂੰ, ਕੰਧ ਤੇ ਲਿਖਿਆ ਪੜ੍ਹ ਲੈ, ਚਾਰ ਮਹੀਨੇ 'ਚ ਸਰਕਾਰ ਇਹਦੀ ਆ, ਤੁਹਾਨੂੰ ਦੱਸਾਂਗੇ ਜਿਹੜਾ ਧੱਕੇ ਮਾਰੇ ਨੇ, ਦੱਸਾਂਗੇ ਤੁਹਾਨੂੰ।
ਦਾ ਜੋ ਹੋਊਗਾ, ਉਹ ਮੈਂ ਮੈਨੂੰ ਮਨਜ਼ੂਰ ਹੈਗਾ।
ਧੱਕਾ ਕਰ ਰਹੇ ਆ।
ਧੱਕਾ ਕਰ ਰਹੇ ਨੇ, ਮੇਰੇ ਸਰੇਆਮ ਧੱਕਾ ਹੋ ਰਿਹਾ ਜੀ ਮੇਰੇ ਨਾਲ।
ਅੱਜ ਕਾਊਂਟਿੰਗ ਦੇ ਦਿਨ ਜਦ ਅ, ਅਸੀਂ ਸਾਰੇ ਡਿਊਟੀ ਤੇ ਹਾਜ਼ਰ ਸੀਗੇ, ਤੋ ਜਿਹੜੇ ਕਾਊਂਟਿੰਗ ਪ੍ਰੈਮਿਸਿਸ ਦੇ ਨਾਲ, ਗਰਾਊਂਡ ਦੇ ਨਾਲ ਦੀ ਦੀਵਾਰ ਤੋਂ ਕੋਈ ਵਿਅਕਤੀ ਇੱਕਦਮ ਛਾਲ ਮਾਰ ਕੇ ਅੰਦਰ ਨੂੰ ਆਇਆ, ਜਿਸ ਨੂੰ ਅ, ਪੁਲਿਸ ਕਰਮਚਾਰੀ ਵੱਲੋਂ ਰੋਕਿਆ ਗਿਆ, ਜਿਸ ਨੇ ਆਪਣਾ ਨਾਮ ਸੀਰਾ ਬਨਭੌਰਾ ਦੱਸਿਆ, ਜਿਸ ਨੂੰ ਰੋਕਿਆ ਗਿਆ, ਜਿਸ ਨੇ ਐਂਟਰ ਹੋਣ ਦਾ ਕਾਰਨ ਪੁੱਛਿਆ ਤੇ ਜਿਸ ਨੇ ਇਹ ਕਿਹਾ ਕਿ ਮੈਂ ਅੰਦਰ ਜਾਣਾ ਹੈ, ਜਿਸ ਨੂੰ ਅਸੀਂ ਕਿਹਾ ਕਿ ਤੇਰੇ ਕੋਲ ਅਥਾਰਟੀ ਨਹੀਂ ਹੈ, ਜੇਕਰ ਤੇਰੇ ਕੋਲ ਅਥਾਰਟੀ ਹੈ ਤੂੰ ਮੇਨ ਗੇਟ ਤੇ ਆ। ਮੇਨ ਗੇਟ ਤੋਂ ਨਹੀਂ ਆਇਆ, ਸਾਈਡ ਦੀ ਦੀਵਾਰ ਤੋਂ ਟੱਪ ਕੇ ਅੰਦਰ ਆਇਆ, ਜਿਸ ਨੂੰ ਅ, ਹਦਾਇਤ ਕਰਕੇ ਉੱਥੋਂ ਭੇਜ ਦਿੱਤਾ ਗਿਆ। ਪਰ ਜੋ ਕਿ ਉਹਦੀ ਐਂਟਰੀ ਦਾ ਪੁਆਇੰਟ ਸੀਗਾ, ਉਹ ਬਹੁਤ ਗਲਤ ਸੀਗਾ, ਟ੍ਰੈਸਪਾਸ ਕਰਕੇ ਆਏ ਸੀਗੇ, ਜਿਸ ਨੂੰ ਹਾਲ ਦੀ ਘੜੀ ਇੱਥੋਂ ਵਾਈਂਡ ਅਪ ਕੀਤਾ ਗਿਆ। ਸ- ਜੋ ਵੀ ਸੀਨ ਕ੍ਰੀਏਟ ਹੋਇਆ, ਇਸ ਸੰਬੰਧੀ ਜੋ ਵੀ ਲੀਗਲ ਪ੍ਰੋਸੈਸ ਅਡਾਪਟ ਕਰਾਂਗੇ।